ਭਾਈ, ਜੇ ਨਹੀਂ ਛੱਡਦੇ, ਮੰਨ ਲਓ ਵੀਹ ਮਿੰਟ ਘੰਟੇ ਤੱਕ ਹਾਈਵੇ ਜਾਮ ਕਰਨ ਦੇ ਹੱਕ ਜਿਹੜੇ, ਉਹ ਹੱਥ ਖੜੇ ਕਰੇ।
ਡਰਾਮਾ ਕਦੇ ਇੱਕ ਬੰਦਾ ਕਰਦਾ ਸੀ, ਇਹਨਾਂ ਦੀ ਤਾਂ ਪਾਰਟੀ ਡਰਾਮੇਬਾਜ਼ਾਂ ਦੀ ਹੋ ਗਈ। ਬੱਚੇ।
ਤੁਹਾਡਾ ਨਾਮ ਆ, ਤੁਹਾਡੇ ਹੱਥ 'ਚ ਮਾਈਕ ਤੁਸੀਂ ਨਹੀਂ ਫੜਿਆ, ਮਹਾਰਾਜ ਵੱਲੋਂ ਫੜਾਇਆ ਗਿਆ, ਡਿਊਟੀ ਆ ਤੁਹਾਡੀ। ਤੇ ਜਿਹੜਾ ਕੰਮ ਉਹ ਮਹਾਰਾਜ ਵੱਲੋਂ ਬਖਸ਼ਿਆ ਹੁੰਦਾ।
ਉਹ ਡਰਾਮਾ ਕਦੇ ਇੱਕ ਬੰਦਾ ਕਰਦਾ ਸੀ, ਇਹਨਾਂ ਦੀ ਤਾਂ ਪਾਰਟੀ ਡਰਾਮੇਬਾਜ਼ਾਂ ਦੀ ਹੋ ਗਈ। ਬਚੇ ਕੁਛ ਨਹੀਂ। ਪੰਜਾਬ ਦੀ ਇਹ ਗੱਲ ਕਰਦਾ, ਪੰਜਾਬ ਬਚਾਉਣਾ, ਪੰਜਾਬ ਨੂੰ ਰੰਗਲਾ ਪੰਜਾਬ ਬਚਾਉਣਾ ਬਣਾਉਣਾ। ਮੈਂ ਕਹਿੰਦਾ ਰੰਗਲਾ ਛੱਡੋ, ਸਾਡਾ ਫਿੱਕਾ ਹੀ ਰਹਿ ਲੈਣ ਦਿਓ। ਜਿਹੋ ਜਿਹਾ ਰੰਗਲਾ ਪੰਜਾਬ ਇਹ ਬਣਾਈ ਜਾਂਦੇ ਆ, ਨਾ ਉਹ ਅੱਜ ਬਣੇ ਤੇ ਨਾ ਬਣੇ ਕੱਲ। ਸਿਹਤ, ਸਿੱਖਿਆ, ਰੁਜ਼ਗਾਰ ਦਾ ਪ੍ਰਬੰਧ ਕਰੋ। ਜਿਹੜੇ ਇੱਥੇ ਸਾਡੇ ਪੰਜਾਬ ਦੇ ਲੋਕ ਆ, ਇੱਥੇ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਉਹ ਪੜ੍ਹੀਆਂ ਲਿਖੀਆਂ, ਸੁਣ ਲਓ, ਇਹ ਵੀ ਗੱਲ ਯਾਦ ਰੱਖੋ। ਇਹ ਕਹਿ ਦਿੰਦੇ ਆ ਵੀ ਅਸੀਂ ਸ਼ਗਨ ਸਕੀਮ ਇਕਵੰਜਾ ਹਜ਼ਾਰ ਦੇਵਾਂਗੇ, ਬਵੰਜਾ ਹਜ਼ਾਰ ਦੇਵਾਂਗੇ। ਕੀ ਗੱਲ, ਉਹ ਕੁੜੀ ਸਾਡੀ ਹੈ ਕਿ ਭਗਵੰਤ ਮਾਨ ਦੀ? ਸਾਡੀਆਂ ਧੀਆਂ ਭੈਣਾਂ ਨੂੰ ਇਕਵੰਜਾ ਹਜ਼ਾਰ ਸ਼ਗਨ ਸਕੀਮ ਨਹੀਂ ਚਾਹੀਦੀ, ਸਾਡੀਆਂ ਧੀਆਂ ਭੈਣਾਂ ਨੂੰ ਇੱਕੀ ਹਜ਼ਾਰ ਦੀ ਨੌਕਰੀ ਚਾਹੀਦੀ ਹੈ। ਸਾਡੇ ਨੌਜਵਾਨਾਂ ਨੂੰ ਜਿਹੜਾ ਕਹਿ ਲੋ ਯੂਨਿਟਾਂ ਫ੍ਰੀ ਨਹੀਂ ਚਾਹੀਦੀਆਂ, ਚਾਲੀ ਹਜ਼ਾਰ ਦੀ ਨੌਕਰੀ ਚਾਹੀਦੀ ਆ। ਇਹ ਦੇ ਕੇ ਦਸ ਨੌਕਰੀਆਂ ਤੇ ਐ ਕਰਨ ਲੱਗ ਜਾਂਦਾ, ਬਸ ਵੀ ਹੋ ਗਿਆ ਕੰਮ। ਆਹ ਵੇਖੋ, ਤੁਹਾਡੇ ਰਿਸ਼ਤੇਦਾਰ ਲੱਗੇ ਹੋਣਗੇ, ਉਦਾਹਰਨ ਦਿੰਨਾ, ਤੁਸੀਂ ਤੁਹਾਡੇ ਚੋਂ ਵੀਹ ਜਣੇ ਨੌਕਰੀ ਲੱਗੇ, ਇੱਥੇ ਮੁਲਾਜ਼ਮ ਖੜੇ ਆ, ਉਹਨਾਂ ਦੀ ਸੱਠ ਸੱਠ ਹਜ਼ਾਰ ਤਨਖਾਹ, ਆਪਾਂ ਤਾਂ ਇੱਥੇ ਦਿਹਾੜੀ ਜਾਣਾ। ਹੁਣ ਮੈਂ ਕਹਾਂ ਵੀ ਆਹ ਵੇਖੋ, ਮੈਂ ਮੰਨ ਲਓ ਮੰਤਰੀ ਹਾਂ, ਆਹ ਵੇਖੋ ਤੁਹਾਡੇ ਧੀਆਂ ਪੁੱਤ ਲੱਗੇ ਆ, ਸਾਨੂੰ ਉਹਨਾਂ ਦਾ ਕੀ ਪਾ ਲੱਗੇ ਉਹ ਆ, ਉਹਨਾਂ ਦੇ ਘਰੇ ਤਨਖਾਹ ਆਉਣੀ ਆ। ਇੱਕ ਤਰੀਕ ਨੂੰ ਉਹਨਾਂ ਦੇ ਘਰੇ ਚਾਲੀ ਹਜ਼ਾਰ ਆ ਜਾਣਾ, ਉਹਨਾਂ ਤੋਂ ਚਾਲੀ ਹਜ਼ਾਰ ਬਿਜਲੀ ਬਿੱਲ ਵੀ ਭਰਿਆ ਜਾਣਾ, ਉਹਨਾਂ ਦੇ ਬੱਚੇ ਤਾਂ ਖਾਣਗੇ ਫਲ ਫਰੂਟ ਤੇ ਸਾਡੇ ਬੱਚੇ ਝਾਕਣਗੇ ਉਹਦੇ ਵੱਲ। ਝੂਠ ਤਾਂ ਨਹੀਂ। ਜੇਕਰ ਦਸਾਂ ਨੂੰ ਨੌਕਰੀ ਦੇ ਕੇ ਨੱਬਿਆਂ ਨੂੰ ਆ ਲੋਲੀਪੌਪ ਦੇਈ ਜਾਣਾ ਵੀ ਚੂਸੀ ਚੱਲੋ, ਜਾਂ ਉਹਦੇ ਨਾਲ ਤਾਂ ਆਪਣਾ ਕੁਝ ਨਹੀਂ ਹੋਣਾ। ਸਿਰਫ ਤੇ ਸਿਰਫ ਗੱਲਾਂ ਸੁਣਾਈ ਜਾਂਦਾ। ਮੈਂ ਕਹਿੰਦਾ ਨੇ ਗੱਲਾਂ ਦਾ ਖੱਟੀਆਂ ਖਾਧਾ, ਹੋਰ ਕੁਝ ਵੀ ਨਹੀਂ। ਇੱਥੇ ਸਾਡੀ ਗਲਤੀ ਆ ਕਿ ਜਿਹੜਾ ਮੁੱਖ ਮੰਤਰੀ ਉਹ ਆ, ਪੰਜਾਬ ਤੋਂ ਗਲਤੀ ਹੋ ਗਈ ਵੀ ਇਹਨੂੰ ਵੋਟ ਦੇਤੀ ਤੇ ਹੁਣ ਜਿਹੜਾ ਪੰਜਾਬ ਆ ਉਹ ਭੁਗਤੀ ਜਾਂਦਾ। ਤੇ ਜੇਕਰ ਮੈਂ ਕੁਝ ਗਲਤ ਕਿਹਾ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੋ ਹੱਥ ਖੜਾ ਫਿਰ, ਕਿਹੜੇ ਕਿਹੜੇ ਜਾਣਗੇ? ਜੇ ਨਾ ਮਗਰ ਸਿੰਘ ਲੱਗਦਾ ਨਾ, ਗੁਰੂ ਗੋਬਿੰਦ ਸਿੰਘ ਜੀ ਕੀ ਕੁਛ ਕਰਕੇ, ਆਪਾਂ ਤਾਂ ਉਹਨਾਂ ਦੇ ਬੱਚੇ ਐ। ਭਗਵੰਤ ਮਾਨ ਤਾਂ ਚੀਜ਼ ਹੀ ਕੁਛ ਨਹੀਂ ਆਪਣੇ ਵਾਸਤੇ। ਜਦੋਂ ਐਡਾ ਵੱਡਾ ਮੁਗਲਾਂ ਦਾ ਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਇਕੱਲੇ ਨੇ ਲਵੇੜਤਾ, ਤੇ ਭਗਵੰਤ ਮਾਨ ਤਾਂ ਹੈ ਹੀ ਕੀ ਚੀਜ਼ ਹੈ? ਕੋਈ ਬਦਲਾਅ ਲਿਆਂਦਾ ਭਗਵੰਤ ਮਾਨ ਨੇ? ਵਿਆਹ ਕਰਾ ਲਿਆ ਆਪਦਾ। ਜਿਹੜੇ ਬੰਦੇ ਤੋਂ ਪਰਿਵਾਰ ਨਹੀਂ ਸੰਭਿਆ, ਉਹ ਪੰਜਾਬ ਕਿੱਥੋਂ ਸਾਂਭ ਲੂਗਾ?
ਚਲੋ ਫਿਰ ਤਿਆਰੀ ਕਰ ਲਓ ਸਾਰੇ ਵੀਰ, ਠੀਕ ਹੈ? ਜਿਨ੍ਹਾਂ ਦੇ ਨਾਮ ਅਗਰ ਸਿੰਘ ਲੱਗਦਾ ਨਾ, ਤੇ ਸਿੰਘਾਂ ਵਾਂਗੂ ਹੀ ਆਪਾਂ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪਰਮ ਸਤਿਕਾਰਯੋਗ, ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਦੀ ਜ਼ੁਬਾਨ ਵਿੱਚ ਫਤਿਹ, ਉਹਦੀ ਜਹਾਨ ਵਿੱਚ ਫਤਿਹ ਆ। ਅੱਜ ਤੁਹਾਡੀ ਜਹਾਨ ਦੇ ਵਿੱਚ ਫਤਿਹ ਹੋ ਗਈ ਕਿ ਇਹ ਬੁੱਚੜ ਸਰਕਾਰ ਨੂੰ ਪਤਾ ਲੱਗ ਗਿਆ, ਇਹਨਾਂ ਦੀਆਂ ਅੱਖਾਂ ਖੁੱਲ ਗਈਆਂ ਵੀ ਉਹ ਪੰਜਾਬ ਦੇ ਲੋਕ ਹੁੰਦੇ ਨੇ ਜੋ ਆਪਣਾ ਹੱਕ ਵੀ ਲੈ ਜਾਂਦੇ ਨੇ, ਆਪਣਾ ਸੱਚ ਵੀ ਲੈ ਜਾਂਦੇ ਨੇ।
ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਵੀਰੋ, ਜੁਝਾਰੂ ਵੀਰੋ, ਕੱਲੇ ਭਗਵੰਤ ਦੀ ਫੋਟੋ ਨਹੀਂ ਲੱਗੀ, ਨਾਲ ਕੇਜਰੀਵਾਲ ਦੀ ਵੀ ਲੱਗੀ ਹੈਗੀ। ਉਹ ਜਿਹੜਾ ਕਹਿੰਦਾ ਸੀ ਮੈਂ ਪੰਜਾਬ ਨੂੰ ਮੁਫਤ ਕਰਾ ਦੂੰਗਾ, ਪੰਜਾਬ ਦੀ ਬਿਜਲੀ ਫ੍ਰੀ ਕਰਾ ਦੂੰਗਾ, ਉਹ ਸਾਨੂੰ ਤੇਰੀ ਬਿਜਲੀ ਦੀ ਲੋੜ ਨਹੀਂ, ਸਾਨੂੰ ਤੇਰੀਆਂ ਚੀਜ਼ਾਂ ਦੀ ਫ੍ਰੀ ਦੀ ਲੋੜ ਨਹੀਂ। ਸਾਡੇ ਜਿਹੜੇ ਨੌਜਵਾਨ ਬੱਚੇ ਨੇ, ਉਹਨਾਂ ਨੂੰ ਨੌਕਰੀਆਂ ਦੀ ਲੋੜ ਹੈਗੀ।
ਸ਼ੇਅਰ ਕਰ ਦਿਓ ਜੀ, ਸ਼ੇਅਰ ਕਰ।
ਅੱਜ ਜਿਹੜੀਆਂ ਨੌਜਵਾਨ ਟੀਚਰ ਸੜਕਾਂ ਤੇ ਰੋਂਦੇ ਫਿਰਦੇ ਨੇ, ਉਹਨਾਂ ਨੂੰ ਪੱਕੇ ਕਰੋ, ਉਹਨਾਂ ਦੀਆਂ ਤਨਖਾਹਾਂ ਸਹੀ ਟਾਈਮ ਤੇ ਪਾਓ। ਪੰਜਾਬ ਦੇ ਨੌਜਵਾਨ, ਤੂੰ ਕਹਿੰਦਾ ਸੀ ਮੈਂ ਪੰਜਾਬ ਨੂੰ ਰੰਗਲਾ ਬਣਾਉਂਗਾ, ਉਹ ਸਾਡਾ ਪੰਜਾਬ ਹੱਸਦਾ ਵਸਦਾ ਹੀ ਰਹਿਣ ਦੇ। ਉਹ ਭਰਾਵਾ, ਤੇਰੀਆਂ ਹੀ ਚੀਜ਼ਾਂ ਸਾਨੂੰ ਸੋਭਤ ਨਹੀਂ ਦਿੰਦੀਆਂ। ਤੇਰੇ ਬਾਨਵੇਂ ਐਮਐਲਏ ਕਹਿੰਦੇ ਸੀ ਵੀ ਅਸੀਂ ਪੰਜਾਬ ਨੂੰ ਹੱਸਦਾ ਵਸਦਾ ਰੱਖਾਂਗੇ। ਅੱਜ ਉਹ ਪੰਜਾਬ ਦੇ ਨੌਜਵਾਨਾਂ ਦੇ ਚੁੱਲ੍ਹਿਆਂ ਦੇ ਵਿੱਚ ਅੱਗ, ਪੰਜਾਬ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਮੱਚੀ ਪਈ ਆ, ਫੜ ਨਹੀਂ ਰਹੇ। ਜਿਹੜੇ ਪੰਜਾਬ ਦੇ ਲੋਕ ਕਰਦੇ ਨੇ, ਏਜੰਟਾਂ ਤੋਂ ਪੈਸੇ ਕਢਾਉਂਦੇ ਨੇ, ਉਹਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਡੱਕੀ ਜਾਂਦਾ। ਇੱਥੇ ਅੱਜ ਕੱਲ੍ਹ ਬਾਈ ਭਾਨੇ ਸਿੱਧੂ ਦੀ ਗੱਲ ਨਹੀਂ, ਇੱਥੇ ਹਜ਼ਾਰਾਂ ਹੀ ਭਾਨੇ ਸਿੱਧੂ ਆਉਣਗੇ, ਹਜ਼ਾਰਾਂ ਹੀ ਭਾਨੇ ਸਿੱਧੂ ਆਉਣਗੇ। ਪਰ ਅਸੀਂ ਇੱਕ ਗੱਲ ਦੱਸਣਾ ਚਾਹੁੰਦੇ ਹਾਂ, ਸਾਰੇ ਜਣੇ ਹੱਥ ਖੜਾ ਕਰੋ ਵੀ ਕੋਟਦੁਨੇ ਦੇ ਵਿੱਚ ਆਮ ਪਾਰਟੀ ਦਾ ਪੋਸਟਰ ਨਹੀਂ ਲੱਗੂਗਾ। ਸਾਰੇ ਹੱਥ ਖੜਾ ਕਰੋ, ਸਾਰੇ ਜਣੇ ਹੱਥ ਖੜਾ ਕਰੋ, ਤੁਹਾਨੂੰ ਸਹੁੰ ਰੱਬ ਦੀ, ਠੀਕ ਹੈ? ਜੇ ਉਹਨਾਂ ਨੇ ਨਾ ਬਾਈ ਜੀ ਨੂੰ ਸੱਦਿਆ ਤਾਂ ਸਾਰੇ ਜਣੇ ਹੱਥ ਖੜਾ ਕਰੋ ਜਿੱਥੇ ਵੀ।
ਜਿਵੇਂ ਵੀ ਪਾਰਟੀ ਹੁਕਮ ਲਾਊਗੀ, ਉਵੇਂ ਪਾਰਟੀ ਦੇ ਸਿਰ ਮੱਥੇ ਹੁਕਮ ਨੂੰ ਮੰਨਾਂਗੇ। ਇਹ ਕਹਿੰਦਾ ਹੁੰਦਾ ਸੀ ਸੀਮਾ ਭਾਬੀ, ਕਿੱਕਰ ਕਬੀਰ ਦੀ ਪੱਗ ਮੇਰੇ ਵੀਰ ਦੀ, ਚਿੱਟਾ ਮੇਰਾ ਭਾਈ ਦਾ ਸੁਖਬੀਰ ਤੋਂ ਲਿਆਈਦਾ। ਅੱਜ ਚਿੱਟਾ ਕਿੱਥੋਂ ਆਉਂਦਾ ਗਾ ਬਾਈ? ਅੱਜ ਤੇਰੀਆਂ ਗਲਤੀਆਂ ਤੇ ਨਲਾਇਕੀਆਂ ਕਰਕੇ ਪੰਜਾਬ ਦੇ ਨੌਜਵਾਨ ਮਰ ਰਹੇ ਨੇ। ਪੰਜਾਬ ਦੇ ਵਿੱਚ ਸ਼ਰੇਆਮ ਧੱਕਾ ਹੁੰਦਾ, ਗੁੰਡਾਗਰਦੀ ਹੁੰਦੀ ਆ। ਆ ਮੇਅਰ ਦੀ ਚੋਣ ਹੋਈ ਆ, ਕਿਵੇਂ ਕੱਦੂ ਵਾਂਗੂ ਤੜਫਦੇ ਫਿਰਦੇ ਸੀ, ਸਾਡੇ ਨਾਲ ਸਰੇਆਮ ਧੱਕਾ ਹੋ ਜਾਗਾ। ਕਿਉਂ ਬਈ? ਤੁਹਾਡੇ ਨਾਲ ਕਿਉਂ? ਤੁਹਾਡੇ ਕੋਲ ਕੰਡਿਆਂ ਦੀਆਂ ਤਾਰਾਂ ਬਣ ਗਿਆ ਤਾਂ ਧੱਕਾ ਹੋ ਗਿਆ। ਉਹ ਸਾਰੇ ਤੁਸੀਂ ਆਰਐਸਐਸ ਦੇ ਬੰਦੇ ਹੋਗੇ। ਨਾ ਅਸੀਂ ਅੱਜ ਦਬੀਏ, ਨਾ ਅਸੀਂ ਕੱਲ ਦਬੀਏ, ਕਰ ਜਿੰਨੇ ਮਰਜ਼ੀ ਪਰਚੇ ਲੈ, ਜਿਹੜੀਆਂ ਟੈਂਕਾਂ ਤੋਪਾਂ ਲਿਆਉਣੇ, ਅਸੀਂ ਉਸੇ ਥੱਲੇ ਆਵਾਂਗੇ। ਜਿਹੜੀ ਮਰਜ਼ੀ ਕਾਰਵਾਈ ਕਰ, ਅਸੀਂ ਤੇਰੀ ਉਹੀ ਕਾਰਵਾਈ ਚੱਲਾਂਗੇ। ਪਰ ਸਮੇਂ ਸਮੇਂ ਤੇ ਨਾ ਅੱਜ ਡਰੀਏ ਨਾ ਕੱਲ ਡਰੀਏ, ਸਾਡੇ ਸਿਰ ਲੱਥੇ ਜਾਣਗੇ ਭਗਵੰਤੇ, ਪਰ ਤੇਥੋਂ ਨਹੀਂ ਡਰਦੇ। ਜਾਂ ਭੇਜ ਜਿਹੜੀ ਮਰਜ਼ੀ ਫੋਰਸ, ਤੇਰੀ ਫੋਰਸ ਨੂੰ ਇੱਕ ਦਾ ਜਵਾਬ ਇੱਕ ਨਾਲ ਕੱਚੀ ਪਾਵਾਂਗੇ। ਉਹ ਪੰਜਾਬ ਦੇ ਨੌਜਵਾਨ ਤੂੰ ਅੱਜ ਸੜਕਾਂ ਤੇ ਕੱਢ ਕੇ ਰੱਖ ਤੇ ਆ। ਤੇਰਾ ਆਇਆ ਸੀ, ਥੋੜੇ ਜਿਹੇ ਦਿਨ ਹੋ ਗਏ ਇੱਥੇ ਲਾਭ ਹੋਇਆ, ਉਹਨੂੰ ਜਵਾਬ ਦੇ ਕੇ ਤੋਰਿਆ ਨਾ। ਸਾਡੇ ਬੰਦੇ ਨੇ ਪੁੱਛਿਆ ਸੀ ਵੀ ਜੀ ਭਾਨੇ ਸਿੱਧੂ ਵਾਲੇ ਮਸਲੇ ਦਾ ਹੱਲ, ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ। ਮੈਂ ਕਿਹਾ ਤੈਨੂੰ ਕਾਹਨੂੰ ਪਤਾ, ਤੂੰ ਤਾਂ ਰਜਾਈ ਦੇ ਵਿੱਚ ਸੌਂਗਾ, ਤੈਨੂੰ ਤਾਂ ਨਹੀਂ ਪਤਾ ਲੱਗਿਆ। ਉਹ ਭਾਈ ਮੋਬਾਈਲਾਂ ਸਮਾਰ ਦਾ ਸਮਾਰ ਦਾ ਲਾਭ ਕੋਲ ਐਮਐਲਏ ਬਣ ਗਿਆ, ਉਹ ਕੀ ਲੋੜ ਆ ਲੋਕਾਂ ਦੇ ਨਹੀਂ ਝਾਕਣ ਦੀ? ਉਹਨੇ ਤਿੰਨ ਚਾਰ ਲੱਖ ਰੁਪਏ ਦਾ ਮੋਬਾਈਲ ਲੱਗਾ ਹੋਇਆਗਾ, ਉਹ ਤੁਰਿਆ ਫਿਰਦਾ ਹੈਗਾ, ਪਰ ਲੋਕਾਂ ਦਾ ਉਹਨੂੰ ਕੋਈ ਧਿਆਨ ਧੂਣ ਨਹੀਂ ਹੈਗਾ। ਚਰਨਜੀਤ ਚੰਨੀ ਵਰਗੇ ਇਹਨਾਂ ਦੀ ਹਮਾਇਤ ਦੇ ਵਿੱਚ ਆਏ ਸੀ, ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ। ਸਾਬਕਾ ਮੁੱਖ ਮੰਤਰੀ ਨੂੰ ਨਜ਼ਰਬੰਦ ਕੀਤਾ ਗਿਆ। ਉਹ ਪੰਜਾਬ ਦੇ ਲੋਕਾਂ ਨਾਲ ਤਾਂ ਫਿਰ ਤੁਸੀਂ ਜਮੀ ਧੱਕਾ ਕਰਦੇ ਹੋ। ਪੰਜਾਬ ਪੁਲਿਸ ਨੂੰ ਮੈਂ ਕਹਿਣਾ ਚਾਹੁੰਦਾ, ਭਾਈ ਸ਼ਰਮ ਕਰੋ, ਮਾੜੀ ਮੋਟੀ ਸ਼ਰਮ। ਤੁਸੀਂ ਵੀ ਸਾਡੇ ਧੀ ਪੁੱਤ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਜਾਂ ਤੁਸੀਂ ਤੁਸੀਂ ਸਾਡੇ ਤੇ ਹੱਥ ਉਠਾਵੋ ਜਾਂ ਅਸੀਂ ਤੁਹਾਡੇ ਤੇ ਹੱਥ ਉਠਾਈਏ। ਓਏ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ।
ਆ ਜਿਹੜੇ ਪੰਜਾਬ ਦੀਆਂ ਬੁੜੀਆਂ ਦਾ ਕਿਰਾਇਆ ਮਾਫ ਕੀਤਾ, ਸਾਨੂੰ ਇਹ ਵੀ ਨਹੀਂ ਚਾਹੀਦਾ। ਸਾਨੂੰ ਕੋਈ ਪੈਨਸ਼ਨਾਂ ਨਹੀਂ ਚਾਹੀਦੀਆਂ। ਸਾਡੇ ਪਿੰਡਾਂ ਦੇ ਵਿੱਚ ਇਹੋ ਜਿਹੀ ਚੀਜ਼ ਬਣੇ ਜਿਹੜੇ ਲੋਕ ਖੜ ਖੜ ਦੇਖਣ ਵੀ ਹਾਂ ਯਾਰ, ਪਿੰਡ ਦੇ ਵਿੱਚ ਕੰਮ ਹੋਇਆ। ਪਾਰਟੀ ਬਾਜੀ ਨਾ ਹੋਵੇ, ਪਿੰਡ ਦੇ ਸਾਂਝੇ ਕੰਮ ਹੋਣ। ਮੈਂ ਕਹਿਣਾ ਉਹ ਪਿੰਡ ਨੂੰ ਪਿੰਡ ਮੰਨਿਆ ਜਾਂਦਾ। ਜਿੱਥੇ ਪਾਰਟੀ ਬਾਜੀ ਹੋ ਗਈ, ਉੱਥੇ ਨਾ ਅੱਜ ਕੰਮ ਹੋਵੇ ਨਾ ਕੱਲ ਹੋਵੇ।
ਇੱਕ ਮਿੰਟ ਖੜੀ, ਇੱਕ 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 ਮਿੰਟ ਦੇ ਭਾਈ। ਜੇ ਨਹੀਂ ਛੱਡਦੇ, ਮੰਨ ਲਓ ਵੀਹ ਮਿੰਟ ਘੰਟੇ ਤੱਕ ਹਾਈਵੇ ਜਾਮ ਕਰਨ ਦੇ ਹੱਕ ਜਿਹੜੇ, ਉਹ ਹੱਥ ਖੜੇ ਕਰੇ। ਕਈ ਤਰ੍ਹਾਂ ਨੂੰ ਤਕਲੀਫ ਆ, ਮੈਂ ਨਾਲ ਹੀ ਲੈਂਦਾ, ਕੋਈ ਗੱਲ ਨਹੀਂ, ਤੁਸੀਂ ਨਾਲ ਆ, ਮੈਂ ਅੱਗੇ ਲੱਗੂੰਗਾ ਯਾਰ, ਠੀਕ ਆ ਨਾ? ਚੰਗਾ ਵੀਰ, ਬਹਿ ਜਾਓ। ਹੁਣ ਇਹਦੀ ਨੌਜਵਾਨ ਦੀ ਗੱਲ ਸੁਣ ਲਿਓ।
ਸੋ।
Janta di awaz ਚੈਨਲ ਦੇ ਸਾਰੇ ਦੋਸਤੋ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਕੋਟਦੁਨਾ ਦੇ ਵਿੱਚ, ਜਿੱਥੇ ਕਿ ਭਾਨਾ ਸਿੱਧੂ ਨੂੰ ਰਿਹਾ ਕੀਤਾ ਗਿਆ ਤਾਂ ਪੂਰੇ ਪਿੰਡ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਬਣੀ ਆ। ਗੱਲਬਾਤ ਕਰਦੇ ਆ, ਉਹਨਾਂ ਦੇ ਚਾਹਣ ਵਾਲੇ ਪਹੁੰਚੇ ਨੇ ਵੀ ਉਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ ਗਾ। ਭਾਨਾ ਸਿੱਧੂ ਨੂੰ ਰਿਹਾ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਪਰ ਕਹਿਣਾ ਕੀ ਹੈ ਮਹਾਰਾਜ, ਬਹੁਤ ਵਧੀਆ ਹੋ ਗਿਆ। ਜਿਹੜਾ ਕਹਿ ਲਓ ਲੋਕਾਂ ਦੀ ਜਿੱਤ ਹੋ ਗਈ ਆ। ਜਿਹੜਾ ਇਹ ਪਹਿਲੇ ਨੰਬਰ ਤੇ ਇਹ ਵੀ ਸਰਕਾਰ ਨੇ ਕੰਮ ਹੀ ਗਲਤ ਕੀਤਾ ਸੀਗਾ। ਇੱਕ ਉਦਾਹਰਨ ਦਿੰਨਾ, ਇੱਕ ਜਿਵੇਂ ਕਹਿ ਲਓ ਨਾ ਵੀ ਆਪਾਂ ਅਹ, ਜਿਹੜਾ ਕਹਿ ਲਓ ਕੋਈ ਕੁਛ ਤਾੜ ਲਿਆ, ਚੱਕ ਲਿਆ ਕੁਛ ਆਪਾਂ, ਜਦੋਂ ਆਪਾਂ ਨੂੰ ਪਤਾ ਹੀ ਆ ਵੀ ਆਪਾਂ ਕੋਈ ਕੰਮ ਗਲਤ ਕਰ ਲਿਆ ਤੇ ਉਹ ਕੰਮ ਪਹਿਲਾਂ ਗਲਤ ਕਰੋ ਹੀ ਨਾ। ਪਹਿਲਾਂ ਇਹਨਾਂ ਨੇ ਕੰਮ ਗਲਤ ਕੀਤਾ, ਜਾਂ ਤਾਂ ਇਹ ਲੋਕਾਂ ਨੂੰ ਉਂਗਲਾਂ ਲਾ ਲਾ ਵੇਂਹਦੇ ਵੀ ਹਲੇ ਕਿੰਨੇ ਕੁ ਜਾਗਦੇ, ਕਿੰਨੇ ਕੁ ਨਹੀਂ ਜਾਗਦੇ। ਜਿਹੜਾ ਕੰਮ ਇਹਨਾਂ ਦੇ ਐਮਐਲਏ ਨੇ ਕਰਨਾ ਸੀ, ਉਹ ਕੰਮ ਭਾਨਾ ਕਰਨ ਲੱਗ ਗਿਆ। ਜੇ ਇਹੀ ਕੰਮ ਇਹ ਇਹਦਾ ਸ਼ਰਮਿੰਦਗੀ ਨਾਲ ਮਰ ਜਾਣੇ ਚਾਹੀਦੇ ਸੀ। ਕਹਿੰਦੇ ਇੱਕ ਨਾ ਬੁੜੀਆਂ ਗੱਲ ਕਹਿੰਦੀਆਂ ਹੁੰਦੀਆਂ, ਜਿਹਨੂੰ ਅੱਗ ਨਹੀਂ ਸਾੜਦੀ ਉਹਨੂੰ ਬੋਲੀ ਵੀ ਨਹੀਂ ਸਾੜਦੀ, ਜਿਹਨੂੰ ਬੋਲੀ ਨਹੀਂ ਸਾੜਦੀ ਉਹਨੂੰ ਅੱਗ ਵੀ ਨਹੀਂ ਸਾੜਦੀ। ਇਹ ਤਾਂ ਜਦੋਂ ਇਹਨਾਂ ਨੂੰ ਤਾਂ ਸ਼ਰਮ ਆ ਜਾਣੀ ਚਾਹੀਦੀ ਸੀ ਵੀ ਅਸੀਂ ਐਮਐਲਏ ਹੋਈਏ, ਸਾਡੇ ਕੋਲ ਗੱਡੀਆਂ ਹੋਣ, ਸਾਡੇ ਕੋਲ ਫੋਰਸਾਂ ਹੋਣ, ਇੱਕ ਫੋਨ ਤੇ ਸਾਡੇ ਐਸਐਚਓ ਕਿਵੇਂ ਕਰਦੇ ਹੋਣ। ਤੇ ਉਹ ਇਹਨਾਂ ਕੋਲ ਤਾਂ ਕੋਈ ਜਾਂਦਾ ਨਹੀਂ ਸੀ ਤੇ ਉਹ ਭਾਨੇ ਕੋਲੋਂ ਜਾ ਕੇ ਆਪਦੇ ਪੈਸੇ ਦਵਾਉਂਦਾ, ਤੇ ਭਾਨਾ ਪੈਸੇ ਦਵਾਉਂਦਾ ਸੀ ਲੋਕਾਂ ਦੇ, ਉਹਨੂੰ ਤਾਂ ਸਨਮਾਨਿਤ ਕਰਨਾ ਸੀ ਤੇ ਜਿਨ੍ਹਾਂ ਦੇ ਜਿਨ੍ਹਾਂ ਨੇ ਦੱਬੇ ਸੀ ਉਹਨਾਂ ਨੂੰ ਅੰਦਰ ਸਿੱਟਣਾ ਸੀ। ਉਲਟਾ ਕੰਮ ਹੀ ਉਲਟਾ ਹੋ ਗਿਆ ਇੱਥੇ। ਜਾਂ ਤਾਂ ਇਹ ਕਹਿੰਦਾ ਭਾਈ ਵੀ ਕੇਜਰੀਵਾਲ ਆ ਮੇਰੇ ਮੇਰੇ ਤਾਂ ਖੜੇ ਆ ਵੀ ਮੇਰੇ ਕੋਲੋਂ ਇਹ ਕੰਮ ਨਹੀਂਗਾ। ਇਹ ਭਾਈ ਸਾਹਿਬ ਬਹੁਤ ਗਲਤ ਕੀਤਾ ਸਰਕਾਰ ਨੇ ਤੇ ਅੱਜ ਚਲੋ ਰਿਹਾ ਹੋ ਗਿਆ, ਲੋਕਾਂ ਦੀ ਜਿੱਤ ਹੋ ਗਈ ਆ। ਤੇ ਇਹ ਕੰਮ ਵੀ ਲੋਕਾਂ ਦਾ ਹੀ ਸੀਗਾ ਅਸਲ 'ਚ, ਲੋਕਾਂ ਪਿੱਛੇ ਹੀ ਅੰਦਰ ਗਿਆ ਸੀਗਾ। ਜਾਂ ਤਾਂ ਹੋਵੇ ਕੋਈ ਮਤਲਬ ਕੋਈ ਹੋਰ ਆਪਦੇ ਕੋਈ ਰੌਲੇ ਕਰਕੇ ਗਿਆ ਹੋਵੇ, ਠੀਕ ਆ। ਕੋਈ ਜਿਹੜਾ ਕਹਿ ਲਓ ਕੁਝ ਲੋਕ ਗੱਲਾਂ ਕਰੀ ਜਾਂਦੇ ਆ ਪੁਰਾਣੀਆਂ, ਪੁਰਾਣੇ ਵਿਚਾਰ ਪੁਰਾਣੇ ਹੁੰਦੇ ਆ। ਕੋਈ ਇਹ- ਇੱਕ ਦਿਨ 'ਚ ਬੰਦੇ ਨੂੰ ਕੁਝ ਕੀ ਅਕਲ ਆ ਜੀ, ਇਹ ਨਹੀਂ ਪਤਾ ਲੱਗਦਾ ਜੀ।
ਤੇ ਜਿਵੇਂ ਤੁਹਾਨੂੰ ਕੀ ਲੱਗਦਾ, ਜਦੋਂ ਕੋਈ ਵੱਖਰਾ ਆਪਣਾ ਮਕਾਮ ਖੜਾ ਕਰਦਾ ਹੈ, ਵੱਖਰੀ ਪਹਿਚਾਣ ਖੜੀ ਕਰਦਾ, ਲੋਕਾਂ ਦੇ ਹੱਕਾਂ ਦੀ ਗੱਲ ਕਰਦਾ, ਤਾਂ ਉਹਦੀ ਆਵਾਜ਼ ਨੂੰ ਦਬਾਇਆ ਜਾਂਦਾ?
ਬਾਈ ਜੀ ਨਾ ਕਦੇ ਵਾਸਤੇ ਵੀ ਕੋਈ ਪਹਿਚਾਨ ਨਹੀਂ ਬਣਾਉਂਦਾ ਹੁੰਦਾ, ਪਹਿਚਾਨ ਰੱਬ ਵੱਲੋਂ ਬਣਾਈ ਆਈ ਹੁੰਦੀ ਆ। ਉਹ ਬਸ ਬੰਦੇ ਦਾ ਨਾਮ ਹੁੰਦਾ, ਜਿਵੇਂ ਤੁਹਾਡਾ ਨਾਮ ਆ, ਤੁਹਾਡੇ ਹੱਥ 'ਚ ਮੈਕ ਤੁਸੀਂ ਨਹੀਂ ਫੜਿਆ, ਮਹਾਰਾਜ ਵੱਲੋਂ ਫੜਾਇਆ ਗਿਆ, ਡਿਊਟੀ ਆ ਤੁਹਾਡੀ।
ਤੇ ਜਿਹੜਾ ਕੰਮ ਉਹ ਮਹਾਰਾਜ ਵੱਲੋਂ ਬਖਸ਼ਿਆ ਹੁੰਦਾ, ਪਹਿਚਾਣ ਬਣਾਉਣ ਵਾਸਤੇ ਬਹੁਤ ਸਾਰੇ ਕੰਮ ਹੁੰਦੇ ਆ। ਮੈਂ ਪਹਿਲਾਂ ਹਾਰਮੋਨੀਅਮ ਪਲੇ ਕਰਦਾ, ਗਾਣੇ ਲਿਖਦਾ ਹੁੰਦਾ ਸੀ, ਤੇ ਜਦੋਂ ਮੇਰਾ ਮਹਾਰਾਜ ਨੇ ਇੱਧਰ ਡਿਊਟੀ ਲੱਗ ਗਈ, ਆਪਾਂ ਇੱਧਰ ਆ ਗਏ। ਠੀਕ ਹੈ, ਪਹਿਚਾਣ ਨਹੀਂ ਬੰਦਾ ਕੋਈ ਬਣਾਉਂਦਾ, ਪਹਿਚਾਣ ਤਾਂ ਸਮਾਂ ਦੀ ਝਾੜੂ ਵਾਲਿਆਂ ਨੇ ਬਣਾਈ ਸੀ ਤੇ ਉਹ ਪਹਿਚਾਣ ਸਾਰੀ ਇਹਨਾਂ ਦੀ ਝਾੜੂ ਦੇ ਵਿੱਚ ਹੀ ਦੱਬੀ ਜਾਣੀ ਆ। ਤੇ ਇਹਨਾਂ ਦੇ ਜਿਹੜੇ ਉਹ ਬੰਦੇ ਐਮਐਲਏ ਬਣ ਗਏ ਜਿਹੜੇ ਸਰਪੰਚ ਤੱਕ ਨਹੀਂ ਬਣ ਸਕਦੇ ਸੀਗੇ, ਤੇ ਹੁਣ ਲੋਕਾਂ ਦੀ ਪਰਵਾਹ ਨਹੀਂ ਕਰੀ ਜਾਂਦੇ। ਇਹ ਤੁਸੀਂ ਵੇਖ ਲਓ, ਆਪਾਂ ਮੈਂ ਕੋਈ ਦੂਜੀਆਂ ਪਾਰਟੀਆਂ ਦੀ ਸਲੇਤ ਨਹੀਂ ਕਰੀ ਜਾਂਦਾ। ਉਹ ਜਿਹੜੇ ਕੋਈ ਮਾੜੇ ਮੋਟੇ ਪਹਿਲਾਂ ਐਮਐਲਏ ਚੰਗੇ ਹੁੰਦੇ ਸੀ ਨਾ, ਉਹ ਜਾ ਕੇ ਪਿੰਡਾਂ 'ਚ ਗੇੜਾ ਮਾਰਦੇ ਸੀ। ਇਹ ਪਿੰਡਾਂ 'ਚ ਗੇੜਾ ਨਹੀਂ ਮਾਰਦੇ, ਤਾਂ ਪਿੰਡਾਂ ਵਾਲਿਆਂ ਨੂੰ ਭਜਾਉਂਦੇ ਆ। ਹਾਂ, ਇਹ ਇਹ ਇਹਨਾਂ ਦੀ ਗਲਤੀ ਆ, ਇਹ ਇਹ ਇਹਨਾਂ ਨੂੰ ਸੁ- ਸੁਧਾਰਨੀ ਚਾਹੀਦੀ ਆ।
ਤੁਸੀਂ ਕੋਟਦੁਨਾ ਦੇ ਪਿੰਡ ਦੇ ਲੋਕਾਂ ਨੂੰ ਦੇਖਿਆ, ਇੱਥੇ ਜਿਹੜਾ ਇਕੱਠ ਦੇਖਿਆ, ਉਹਨਾਂ ਵਿੱਚ ਕਿੱਦਾਂ ਦਾ ਮਾਹੌਲ ਦੇਖਿਆ ਤੇ ਖੁਸ਼ੀ ਦਾ ਮਾਹੌਲ ਜੀ?
ਵੇਖੋ ਮਹਾਰਾਜ, ਖੁਸ਼ੀ ਦਾ ਮਾਹੌਲ ਤਾਂ ਹੁੰਦਾ ਹੀ ਆ ਜਦੋਂ ਬੰਦਾ ਪਿੰਡ ਦਾ ਹੋਵੇ ਤੇ ਪਿੰਡ ਦਾ ਬੰਦਾ। ਅੱਜ ਕੋਟਦੁਨਾ ਕੋਟਦੁਨਾ ਨੂੰ ਕੌਣ ਜਾਣਦਾ ਸੀ? ਕੋਟਦੁਨਾ ਦੀ ਪਹਿਚਾਣ ਉਹਨੇ ਬਣਾਈ, ਜਿਵੇਂ ਸਿੱਧੂ ਮੂਸੇ ਵਾਲੇ ਨੇ ਮੂਸੇ ਪਿੰਡ ਦੀ ਪਹਿਚਾਣ ਬਣਾਈ। ਸਿੱਧੂ ਮੂਸੇ ਵਾਲਾ ਨਾਂ ਤਾਂ ਉਹਦਾ ਕੋਈ ਲੈਂਦਾ ਹੀ ਨਹੀਂਗਾ, ਉਹਦੀ ਗੋਤ ਤੇ ਉਹਦਾ ਪਿੰਡ ਹੀ ਜਾਣਦਾ ਇੰਟਰਨੈਸ਼ਨਲ ਲੈਵਲ ਤੱਕ ਦੀ। ਪਿੰਡ ਵਾਲਿਆਂ ਨੂੰ ਮਾਣ ਹੋਣਾ ਚਾਹੀਦਾ ਜਦੋਂ ਕੋਈ ਚੰਗੇ ਪਾਸੇ ਕੋਈ ਨਾਂ ਬੰ ਜਿਹੜਾ ਕੋਈ ਲੈ ਕੇ ਆਉਂਦਾ ਹੋਵੇ, ਕੋਈ ਇੱਥੋਂ ਗੈਂਗਸਟਰ ਤਾਂ ਨੀ ਨਿਕਲਿਆ। ਪਿੰਡ ਵਾਲਿਆਂ ਦੇ ਵਿੱਚ ਖੁਸ਼ੀ ਵੀ ਆ ਤੇ ਖੁਸ਼ੀ ਹੋਣੀ ਵੀ ਚਾਹੀਦੀ ਹੈ ਜੀ।
ਇਹ ਸੀਗੇ ਸਾਡੇ ਨਾਲ ਭਾਨਾ ਸਿੱਧੂ ਦੇ ਚਾਹਵਾਨ, ਜਿਹੜੇ ਕਿ ਭਾਨਾ ਸਿੱਧੂ ਨੂੰ ਪਿਆਰ ਕਰਦੇ ਨੇ। ਅੱਜ ਉਹ ਰਿਹਾ ਹੋਏ ਨੇ, ਅੱਜ ਉਹਨਾਂ ਦੇ ਪਿੰਡ ਪਹੁੰਚੇ ਨੇ। ਜਿਵੇਂ ਤੁਹਾਨੂੰ ਅਸੀਂ ਇਹਨਾਂ ਨਾਲ ਮਿਲਾਇਆ, ਹੋਰ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਹੋਰ ਵੀ ਇਸੇ ਤਰ੍ਹਾਂ ਦੇ ਚਿਹਰੇ ਮਿਲਾਵਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ ਉਹਨਾਂ ਸਾਰੀਆਂ ਵੀਡੀਓ ਦੇਖਣ ਲਈ ਜੀ।